ਆਲੂ, ਮਟਰ ਤੇ ਮਸ਼ਰੂਮ ਤਿੰਨਾਂ ਨੂੰ ਮਿਲਾ ਕੇ ਅੱਜ ਆਪਾਂ ਬਣਾਵਾਂਗੇ ਬਹੁਤ ਹੀ ਵਧੀਆ ਸਬਜ਼ੀ। ਇਹ ਸਬਜ਼ੀ ਨੂੰ ਖਾ ਕੇ ਤੁਸੀਂ ਕਹੋਗੇ ਵਾਹ, ਰੋਟੀ ਖਾਣ ਦਾ ਤੇ ਸਵਾਦ ਹੀ ਆ ਗਿਆ। ਨਾਲ ਹੀ ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਹੈ ਕਿ ਜਿਨ੍ਹਾਂ ਨੇ ਹਜੇ ਤੱਕ Punjabi Veg Masala ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਸਬਸਕ੍ਰਾਈਬ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਿਓ ਜੀ। ਤੇ ਸਬਜ਼ੀ ਬਣਾਉਣ ਵਾਸਤੇ ਨਾ ਆਪਾਂ ਇੱਕ ਕੜਾਈ ਦੇ ਵਿੱਚ ਦੋ ਵੱਡੇ ਚਮਚ ਸਰੋਂ ਦਾ ਤੇਲ ਪਾ ਕੇ ਗਰਮ ਕਰ ਲਵਾਂਗੇ। ਜੇ ਸਰੋਂ ਦਾ ਤੇਲ ਇਸਤੇਮਾਲ ਨਹੀਂ ਕਰਦੇ ਤਾਂ ਜਿਹੜਾ ਕੁਕਿੰਗ ਆਇਲ ਇਸਤੇਮਾਲ ਕਰਦੇ ਹੋ ਉਹਦੇ ਵਿੱਚ ਇਹ ਸਬਜ਼ੀ ਬਣਾ ਲਵੋ। ਜਦੋਂ ਹੋ ਜਾਏਗਾ ਤੇਲ ਗਰਮ ਤੇ ਉਦੋਂ ਇਹਦੇ ਵਿੱਚ ਪਾਵਾਂਗੇ ਇਸ ਤਰ੍ਹਾਂ ਦੇ ਕੱਟੇ ਹੋਏ ਦੋ ਮੀਡੀਅਮ ਸਾਈਜ਼ ਦੇ ਆਲੂ। ਤੇ ਪਹਿਲਾਂ ਤੇ ਆਪਾਂ ਇਹ ਆਲੂਆਂ ਨੂੰ ਨਾ ਤੇਲ ਦੇ ਵਿੱਚ ਮਿਕਸ ਕਰਕੇ ਇੱਕ ਤੋਂ ਡੇਢ ਮਿੰਟ ਤੱਕ ਇਸ ਤਰ੍ਹਾਂ ਹੀ ਖੁੱਲਾ ਹੀ ਪਕਾਵਾਂਗੇ, ਯਾਨੀ ਕਿ ਤੇਲ ਦੇ ਵਿੱਚ ਭੁੰਨਾਂਗੇ। ਇੱਕ ਤੋਂ ਡੇਢ ਮਿੰਟ ਤੱਕ ਖੁੱਲਾ ਭੁੰਨਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਛੋਟਾ ਚਮਚ ਲੂਣ ਦਾ। ਤੇ ਲੂਣ ਨੂੰ ਮਿਕਸ ਕਰਕੇ ਤੇ ਹੁਣ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਆਪਾਂ ਮੀਡੀਅਮ ਟੂ ਲੋ। ਤੇ ਮੀਡੀਅਮ ਟੂ ਲੋ ਤੇ ਆਪਾਂ ਇਹ ਆਲੂਆਂ ਨੂੰ ਢੱਕ ਕੇ ਪਕਾਵਾਂਗੇ। ਢੱਕ ਕੇ ਪਕਾਵਾਂਗੇ ਤੇ ਥੋੜੀ ਛੇਤੀ ਪੱਕ ਜਾਣਗੇ, ਨਹੀਂ ਤਾਂ ਪੱਕਣ ਨੂੰ ਟਾਈਮ ਲੱਗੇਗਾ। ਤੇ ਇਹਨਾਂ ਨੂੰ ਹੁਣ ਆਪਾਂ ਕਿੰਨਾ ਪਕਾਣਾ ਹੈ? ਇੱਕਦਮ ਨਰਮ ਹੋਣ ਤੱਕ ਪਕਾਣਾ ਹੈ। ਤਿੰਨ ਤੋਂ ਚਾਰ ਮਿੰਟ ਢੱਕ ਕੇ ਪਕਾਉਣ ਤੋਂ ਬਾਅਦ ਹੁਣ ਲਓ ਜੀ, ਆਲੂ ਪੱਕ ਵੀ ਗਏ ਨੇ ਤੇ ਰਲ ਵੀ ਗਏ ਨੇ, ਯਾਨੀ ਕਿ ਕ੍ਰਿਸਪੀ ਹੋ ਗਏ ਨੇ। ਤੇ ਬਸ ਹੁਣ ਇਹ ਨਰਮ ਹੋਏ ਹੋਏ ਯਾਨੀ ਕਿ ਪੱਕੇ ਹੋਏ ਆਲੂਆਂ ਨੂੰ ਆਪਾਂ ਇੱਕ ਵੱਖਰੀ ਪਲੇਟ ਵਿੱਚ ਕੱਢ ਲਵਾਂਗੇ। ਇਸ ਤਰ੍ਹਾਂ ਆਲੂਆਂ ਨੂੰ ਵੱਖਰਾ ਪਕਾ ਕੇ ਯਾਨੀ ਕਿ ਕ੍ਰਿਸਪੀ ਕਰਕੇ ਸੁੱਕੀ ਸਬਜ਼ੀ ਵਿੱਚ ਪਾਈਏ ਨਾ ਤੇ ਸਬਜ਼ੀ ਦਾ ਸਵਾਦ ਬਹੁਤ ਹੀ ਵਧੀਆ ਆਉਂਦਾ ਹੈ। ਤੇ ਇਹਨਾਂ ਆਲੂਆਂ ਨੂੰ ਹੁਣ ਆਪਾਂ ਇੱਕ ਸਾਈਡ ਤੇ ਰੱਖ ਦੇਵਾਂਗੇ ਤੇ ਤੜਕਾ ਲਾਉਣ ਦੀ ਤਿਆਰੀ ਕਰਦੇ ਹਾਂ। ਆਲੂਆਂ ਨੂੰ ਪਕਾਉਣ ਤੋਂ ਬਾਅਦ ਕੜਾਈ ਦੇ ਵਿੱਚ ਜਿਹੜਾ ਤੇਲ ਬਚਿਆ ਹੈ ਨਾ, ਇਹਦੇ ਵਿੱਚ ਇੱਕ ਵੱਡਾ ਚਮਚ ਤੇਲ ਹੋਰ ਪਾ ਕੇ ਤੇ ਗਰਮ ਕਰ ਲਵਾਂਗੇ। ਤੇ ਹੁਣ ਗਰਮ ਤੇਲ ਦੇ ਵਿੱਚ ਆਪਾਂ ਪਾਵਾਂਗੇ ਇੱਕ ਛੋਟਾ ਚਮਚ ਜੀਰਾ। ਜੀਰਾ ਜਦੋਂ ਚੰਗੀ ਤਰ੍ਹਾਂ ਤੜਕਿਆ ਜਾਏਗਾ ਨਾ, ਫਿਰ ਇਹਦੇ ਵਿੱਚ ਇਸ ਤਰ੍ਹਾਂ ਦੇ ਬਰੀਕ ਬਰੀਕ ਕੱਟੇ ਹੋਏ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਪਾਵਾਂਗੇ। ਤੇ ਹੁਣ ਪਿਆਜ਼ਾਂ ਨੂੰ ਨਾ ਜੀਰੇ ਔਰ ਤੇਲ ਦੇ ਵਿੱਚ ਮਿਕਸ ਕਰਕੇ ਥੋੜਾ ਜਿਹਾ ਨਰਮ ਹੋਣ ਤੱਕ ਆਪਾਂ ਭੁੰਨ ਲਵਾਂਗੇ। ਤੇ ਜਦੋਂ ਪਿਆਜ਼ ਭੁੱਜ ਕੇ ਹਲਕੇ ਜਿਹੇ ਨਰਮ ਹੋ ਜਾਣ ਨਾ, ਉਦੋਂ ਆਪਾਂ ਕੀ ਕਰਾਂਗੇ, ਇਹਦੇ ਵਿੱਚ ਪਾਵਾਂਗੇ ਇੱਕ ਵੱਡਾ ਚਮਚ ਬਰੀਕ ਕੱਟਿਆ ਹੋਇਆ ਅਦਰਕ, ਦੋ ਬਰੀਕ ਕੱਟੀਆਂ ਹਰੀਆਂ ਮਿਰਚਾਂ ਤੇ ਇੱਕ ਛੋਟਾ ਚਮਚ ਭਰ ਕੇ ਬਰੀਕ ਕੱਟਿਆ ਹੋਇਆ ਲਸਣ। ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਇਕੱਠਾ ਹੀ ਇਹਦੇ ਵਿੱਚ ਪਾਵਾਂਗੇ। ਤੁਸੀਂ ਚਾਹੋ ਤਾਂ ਵਾਰੀ-ਵਾਰੀ ਵੀ ਪਾ ਸਕਦੇ ਹੋ, ਇਕੱਠੀਆਂ ਹੀ ਭੁੰਨਣੀਆਂ ਨੇ ਤੇ ਇਕੱਠਾ ਹੀ ਪਾ ਦੇਵਾਂਗੇ। ਤੇ ਬਸ ਇਹਨਾਂ ਨੂੰ ਮਿਕਸ ਕਰਕੇ ਪਿਆਜ਼ਾਂ ਦੇ ਨਾਲ ਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਬਰਾਊਨ ਹੋਣ ਤੱਕ ਭੁੰਨ ਲੈਣਾ ਹੈ। ਸੁੱਕੀ ਸਬਜ਼ੀ ਦੇ ਵਿੱਚ ਅਦਰਕ ਔਰ ਲਸਣ ਇਸ ਤਰ੍ਹਾਂ ਕੱਟ ਕੇ ਪਾਈਏ ਨਾ ਤੇ ਸਬਜ਼ੀ ਦਾ ਸਵਾਦ ਬਹੁਤ ਵਧੀਆ ਆਉਂਦਾ ਹੈ। ਹੁਣ ਦੇਖੋ ਜੀ, ਇੱਥੇ ਪਿਆਜ਼, ਅਦਰਕ ਤੇ ਲਸਣ ਭੁੱਜ ਕੇ ਬਰਾਊਨ ਕਲਰ 'ਚ ਆ ਗਏ ਨੇ ਨਾ, ਤੇ ਹੁਣ ਗੈਸ ਦੀ ਫਲੇਮ ਨੂੰ ਆਪਾਂ ਕਰ ਦੇਵਾਂਗੇ ਸਿਮ। ਤੇ ਫਲੇਮ ਨੂੰ ਸਿਮ ਕਰਕੇ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਛੋਟਾ ਚਮਚ ਹਲਦੀ ਦਾ, ਅੱਧਾ ਛੋਟਾ ਚਮਚ ਲਾਲ ਮਿਰਚਾਂ ਦਾ। ਮਿਰਚਾਂ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਜਿੰਨਾ ਸਪਾਈਸੀ ਤੁਸੀਂ ਖਾਣਾ ਪਸੰਦ ਕਰਦੇ ਹੋ। ਤੇ ਇੱਕ ਛੋਟਾ ਚਮਚ ਭਰ ਕੇ ਪਾਵਾਂਗੇ ਆਪਾਂ ਧਨੀਆ ਪਾਊਡਰ ਤੇ ਇੱਕ ਛੋਟਾ ਚਮਚ ਭਰ ਕੇ ਪਾਵਾਂਗੇ ਕਿਚਨ ਕਿੰਗ ਮਸਾਲਾ। ਗਰਮ ਮਸਾਲੇ ਦੀ ਜਗ੍ਹਾ ਮੈਂ ਇਹਦੇ ਵਿੱਚ ਕਿਚਨ ਕਿੰਗ ਮਸਾਲਾ ਪਾ ਰਹੀ ਹਾਂ, ਸਵਾਦ ਬਹੁਤ ਹੀ ਵਧੀਆ ਆਏਗਾ। ਤੇ ਸਬਜ਼ੀ ਨੂੰ ਥੋੜੀ ਜਿਹੀ ਵਧੀਆ ਜਿਹੀ ਰੰਗਤ ਦੇਣ ਵਾਸਤੇ ਨਾ ਅੱਧਾ ਛੋਟਾ ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚਾਂ ਦਾ। ਤੇ ਮਸਾਲਿਆਂ ਦੇ ਨਾਲ ਹੀ ਨਾ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ ਤਾਂ ਕਿ ਮਸਾਲੇ ਜਿਹੜੇ ਨੇ ਉਹ ਸੜਨ ਨਾ।
ਜੇ ਮਸਾਲੇ ਸੜਨਗੇ ਨਹੀਂ ਤਾਂ ਸਬਜ਼ੀ ਦੀ ਰੰਗਤ ਬਹੁਤ ਹੀ ਵਧੀਆ ਆਏਗੀ। ਤੇ ਸਾਰੇ ਮਸਾਲਿਆਂ ਦੇ ਨਾਲ ਮੈਂ ਹਜੇ ਇਹਦੇ ਵਿੱਚ ਲੂਣ ਨਹੀਂ ਪਾਇਆ ਹੈ। ਤੇ ਬਸ ਮਸਾਲਿਆਂ ਨੂੰ ਥੋੜਾ ਜਿਹਾ ਭੁੰਨਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਕੱਪ ਫਰੋਜ਼ਨ ਮਟਰ। ਜੇ ਤੁਸੀਂ ਤਾਜ਼ੇ ਮਟਰ ਲੈਂਦੇ ਹੋ ਨਾ ਇੱਥੇ, ਤੇ ਉਹ ਆਲੂਆਂ ਦੇ ਨਾਲ ਹੀ ਉਹਨਾਂ ਨੂੰ ਪਕਾ ਸਕਦੇ ਹੋ। ਫਰੋਜ਼ਨ ਮਟਰ ਥੋੜੀ ਛੇਤੀ ਪੱਕ ਜਾਂਦੇ ਨੇ, ਇਸ ਕਰਕੇ ਮੈਂ ਤੜਕੇ ਨਾਲ ਪਾ ਰਹੀ ਹਾਂ। ਤੇ ਮਟਰਾਂ ਦੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਸੌ ਗ੍ਰਾਮ ਇਸ ਤਰ੍ਹਾਂ ਦੇ ਕੱਟੇ ਹੋਏ ਧੋਤੇ ਹੋਏ ਮਸ਼ਰੂਮ। ਤੇ ਮਸ਼ਰੂਮ ਨੂੰ ਨਾ ਬਹੁਤ ਹੀ ਅੱਛੀ ਤਰ੍ਹਾਂ ਧੋਣਾ ਚਾਹੀਦਾ, ਕਿਉਂਕਿ ਇਹਦੇ ਉੱਤੇ ਮਿੱਟੀ ਲੱਗ ਮਿੱਟੀ ਲੱਗੀ ਹੁੰਦੀ ਹੈ ਨਾ ਕਾਫੀ ਸਾਰੀ। ਤੇ ਮੈਂ ਇਹਨੂੰ ਬਹੁਤ ਹੀ ਅੱਛੀ ਤਰ੍ਹਾਂ, ਯਾਨੀ ਕਿ ਮਸ਼ਰੂਮ ਨੂੰ, ਸਾਰੇ ਮਸ਼ਰੂਮ ਨੂੰ ਪਾਣੀ ਦੇ ਵਿੱਚ ਥੋੜੀ ਦੇਰ ਡਿਪ ਕਰਕੇ ਤੇ ਚੰਗੀ ਤਰ੍ਹਾਂ ਧੋ ਕੇ ਤੇ ਫਿਰ ਛਾਨਣੀ ਵਿੱਚ ਪਾ ਦਿੱਤਾ ਸੀ ਤਾਂ ਕਿ ਪਾਣੀ ਨੁਚੜ ਜਾਵੇ, ਤੇ ਫਿਰ ਇਹਦੇ ਵਿੱਚ ਪਾਏ ਨੇ ਤੜਕੇ ਦੇ ਵਿੱਚ। ਤੇ ਤੁਸੀਂ ਵੀ ਮਸ਼ਰੂਮ ਨੂੰ ਚੰਗੀ ਤਰ੍ਹਾਂ ਧੋਇਓ ਤੇ ਫਿਰ ਉਹਦਾ ਇਸਤੇਮਾਲ ਕਰਿਓ। ਤੇ ਹੁਣ ਇਹਦੇ ਵਿੱਚ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਲੂਣ ਰਹਿ ਗਿਆ ਸੀ, ਹਨਾ, ਤੇ ਲੂਣ ਮੈਂ ਇਹਦੇ ਵਿੱਚ ਬਾਅਦ ਵਿੱਚ ਤਾਂ ਪਾ ਰਹੀ ਹਾਂ ਕਿ ਥੋੜਾ ਸਬਜ਼ੀ ਦਾ ਹਿਸਾਬ ਲੱਗ ਜਾਂਦਾ, ਸੁੱਕੀ ਸਬਜ਼ੀ ਹੈ ਨਾ, ਤੇ ਆਪਣੇ ਹਿਸਾਬ ਨਾਲ ਤੁਸੀਂ ਇਹਦੇ ਵਿੱਚ ਲੂਣ ਪਾ ਸਕਦੇ ਹੋ। ਮੈਂ ਇੱਕ ਛੋਟਾ ਚਮਚ ਲੂਣ ਪਾਇਆ ਹੈ। ਤੇ ਹੁਣ ਲੂਣ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ। ਤੇ ਸਾਰੇ ਮਸਾਲੇ ਪਹਿਲਾਂ ਹੀ ਭੁੰਨ ਲਏ ਨੇ, ਤੇ ਲੂਣ ਨੂੰ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਇਸ ਸਬਜ਼ੀ ਨੂੰ ਢੱਕ ਕੇ ਪਕਾਵਾਂਗੇ। ਮਸ਼ਰੂਮ ਵੀ ਛੇਤੀ ਪੱਕ ਜਾਂਦੇ ਨੇ ਤੇ ਫਰੋਜ਼ਨ ਮਟਰ ਨੇ, ਇਹ ਵੀ ਛੇਤੀ ਪੱਕ ਜਾਣਗੇ। ਤੇ ਗੈਸ ਦੀ ਫਲੇਮ ਨੂੰ ਹੁਣ ਸਿਮ ਰੱਖਾਂਗੇ, ਕਿਉਂਕਿ ਆਪਾਂ ਇਹਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਪਾਣਾ। ਪਾਣੀ ਤੇ ਮੈਂ ਪਾਇਆ ਸੀ ਪਰ ਦੋ ਤਿੰਨ ਚਮਚ ਬਸ, ਉਹ ਉਹ ਵੀ ਤਾਂ ਕਿ ਮਸਾਲੇ ਜਿਹੜੇ ਨੇ ਉਹ ਸੜਨ ਨਾ। ਤੇ ਹੁਣ ਗੈਸ ਦੀ ਸਿਮ ਫਲੇਮ ਤੇ ਆਪਾਂ ਮਟਰਾਂ ਨੂੰ ਹੋਰ ਮਸ਼ਰੂਮ ਨੂੰ ਪੱਕਣ ਤੱਕ ਪਕਾਵਾਂਗੇ, ਤੇ ਵਿੱਚ ਇੱਕ ਦੋ ਵਾਰੀ ਚਲਾਣਾ ਵੀ ਜ਼ਰੂਰ ਹੈ ਢੱਕਣ ਹਟਾ ਕੇ। ਗੈਸ ਦੀ ਸਿਮ ਫਲੇਮ ਤੇ ਸਬਜ਼ੀ ਨੂੰ ਪੰਜ ਮਿੰਟ ਢੱਕ ਕੇ ਪਕਾਉਣ ਤੋਂ ਬਾਅਦ ਹੁਣ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਸਬਜ਼ੀ ਦੇ ਵਿੱਚ ਪਾਣੀ ਤਾਂ ਬਿਲਕੁਲ ਨਹੀਂ ਪਾਇਆ ਸੀ, ਫਿਰ ਵੀ ਸਬਜ਼ੀ ਦੇ ਵਿੱਚ ਥੋੜਾ ਜਿਹਾ ਪਾਣੀ ਹੈ, ਕਿਉਂਕਿ ਮਸ਼ਰੂਮ ਜਿਹੜੇ ਹੁੰਦੇ ਨੇ ਨਾ, ਇਹਨਾਂ ਵਿੱਚ ਕਾਫੀ ਪਾਣੀ ਹੁੰਦਾ ਹੈ ਤੇ ਸੇਕ ਲੱਗਣ ਤੋਂ ਬਾਅਦ ਮਸ਼ਰੂਮ ਚੋਂ ਪਾਣੀ ਰਿਲੀਜ਼ ਹੁੰਦਾ ਹੈ। ਤੁਸੀਂ ਦੇਖ ਵੀ ਸਕਦੇ ਹੋ ਕਿ ਪਾਣੀ ਰਿਲੀਜ਼ ਹੋਇਆ ਹੈ। ਤੇ ਹੁਣ ਆਪਾਂ ਕੀ ਕਰਾਂਗੇ, ਸੇਕ ਨੂੰ ਥੋੜਾ ਜਿਹਾ ਵਧਾ ਦੇਵਾਂਗੇ, ਯਾਨੀ ਗੈਸ ਦੀ ਫਲੇਮ ਨੂੰ ਮੀਡੀਅਮ ਕਰ ਦੇਵਾਂਗੇ ਤੇ ਮੀਡੀਅਮ ਫਲੇਮ ਤੇ ਫਿਰ ਤੋਂ ਢੱਕ ਕੇ ਪਕਾਵਾਂਗੇ ਪੱਕਣ ਤੱਕ। ਪਹਿਲਾਂ ਸਿਮ ਤਾਂ ਰੱਖਿਆ ਸੀ, ਜਿਹੜੀ ਗੈਸ ਦੀ ਫਲੇਮ ਹੈ ਸਿਮ ਤਾਂ ਰੱਖੀ ਸੀ ਕਿ ਇੱਕਦਮ ਸੁੱਕੀ ਸੀ ਸਬਜ਼ੀ ਤੇ ਸੜ ਨਾ ਜਾਏ, ਇਸ ਕਰਕੇ। ਹੁਣ ਜਦੋਂ ਪਾਣੀ ਰਿਲੀਜ਼ ਹੋ ਗਿਆ ਮਸ਼ਰੂਮ ਦੇ ਵਿੱਚੋਂ, ਤੇ ਹੁਣ ਆਪਾਂ ਢੱਕ ਕੇ ਪਕਾਵਾਂਗੇ ਗੈਸ ਦੀ ਮੀਡੀਅਮ ਫਲੇਮ ਤੇ। ਗੈਸ ਦੀ ਫਲੇਮ ਨੂੰ ਵਧਾਉਣ ਤੋਂ ਬਾਅਦ, ਯਾਨੀ ਕਿ ਮੀਡੀਅਮ ਫਲੇਮ ਤੇ ਤਿੰਨ ਤੋਂ ਚਾਰ ਮਿੰਟ ਹੋਰ ਪਕਾਇਆ ਹੈ। ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਪਾਣੀ ਸੀ ਇਹਦੇ ਵਿੱਚ ਉਹ ਕਾਫੀ ਹੱਦ ਤੱਕ ਸੁੱਕ ਚੁੱਕਿਆ ਹੈ ਤੇ ਜਿਹੜੇ ਮਟਰ ਮਸ਼ਰੂਮ ਨੇ ਨਾ, ਇਹ ਵੀ ਪੱਕ ਗਏ ਨੇ। ਠੀਕ ਹੈ ਜੀ। ਤੇ ਜਿੰਨਾ ਕੁ ਪਾਣੀ ਹੈ ਨਾ ਇਹਦੇ ਵਿੱਚ, ਹੁਣ ਇਸ ਸਟੇਜ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਆਲੂ ਜਿਹੜੇ ਆਪਾਂ ਪਕਾ ਕੇ ਰੱਖੇ ਸੀ, ਤੇ ਨਾਲ ਹੀ ਪਾਵਾਂਗੇ ਅੱਧਾ ਛੋਟਾ ਚਮਚ ਭਰ ਕੇ ਚਾਟ ਮਸਾਲਾ। ਚਾਟ ਮਸਾਲਾ ਦੀ ਜਗ੍ਹਾ ਤੁਸੀਂ ਆਮਚੂਰ ਵੀ ਪਾ ਸਕਦੇ ਹੋ। ਤੇ ਚਾਟ ਮਸਾਲਾ ਪਾਓ ਨਾ ਤੇ ਥੋੜਾ ਜਿਹਾ ਇਹ ਧਿਆਨ ਰੱਖਿਓ ਕਿ ਚਾਟ ਮਸਾਲੇ 'ਚ ਵੀ ਲੂਣ ਹੁੰਦਾ ਹੈ, ਤੇ ਸਬਜ਼ੀ ਦਾ ਸਵਾਦ ਥੋੜਾ ਚਟਪਟਾ ਆਏਗਾ ਚਾਟ ਮਸਾਲਾ ਪਾਉਣ ਨਾਲ, ਕਿਉਂਕਿ ਆਪਾਂ ਇਹਦੇ ਵਿੱਚ ਟਮਾਟਰ ਤੇ ਪਾਏ ਨਹੀਂ ਹੈ। ਔਰ ਚਾਟ ਮਸਾਲਾ ਜਾਂ ਆਮਚੂਰ ਜੋ ਵੀ ਪਾਓ ਨਾ, ਤੇ ਉਹ ਪੱਕਣ ਤੋਂ ਬਾਅਦ ਪਾਓ, ਯਾਨੀ ਕਿ ਜਦੋਂ ਸਬਜ਼ੀ ਸਾਰੀ ਪੱਕ ਜਾਏਗੀ ਤੇ ਫਿਰ ਪਾਣਾ ਚਾਹੀਦਾ ਹੈ। ਤੇ ਆਲੂਆਂ ਨੂੰ ਔਰ ਚਾਟ ਮਸਾਲੇ ਨੂੰ ਸਬਜ਼ੀ ਦੇ ਵਿੱਚ ਮਿਕਸ ਕਰਨ ਤੋਂ ਬਾਅਦ ਇਹ ਜਿਹੜਾ ਥੋੜਾ ਜਿਹਾ ਪਾਣੀ ਹੈ ਨਾ ਇਹਦੇ ਵਿੱਚ, ਇਹਨੂੰ ਸੁਕਾਉਣ ਤੱਕ ਆਪਾਂ ਹੋਰ ਪਕਾਵਾਂਗੇ। ਬਸ ਗੈਸ ਦੀ ਫਲੇਮ ਨੂੰ ਫੁੱਲ ਕਰ ਲਵਾਂਗੇ ਤਾਂ ਕਿ ਪਾਣੀ ਛੇਤੀ ਸੁੱਕ ਜਾਵੇ। ਤੇ ਬਾਕੀ ਸਾਰੀਆਂ ਚੀਜ਼ਾਂ ਤੇ ਪੱਕੀਆਂ ਹੀ ਹੋਈਆਂ ਨੇ, ਬਸ ਆਪਾਂ ਪਾਣੀ ਨੂੰ ਸੁਕਾਉਣਾ ਹੈ।
ਤੇ ਜਦੋਂ ਸਬਜ਼ੀ ਦਾ ਸਾਰਾ ਪਾਣੀ ਸੁੱਕ ਜਾਵੇ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਕੱਟਿਆ ਹੋਇਆ ਹਰਾ ਧਨੀਆ। ਤੇ ਹੁਣ ਗੈਸ ਦੀ ਫਲੇਮ ਨੂੰ ਆਪਾਂ ਕਰ ਦੇਵਾਂਗੇ ਬੰਦ। ਤੇ ਆਲੂ ਮਟਰ ਮਸ਼ਰੂਮ ਦੀ ਸੁੱਕੀ ਸਬਜ਼ੀ ਨੂੰ ਭਾਵੇਂ ਤੁਸੀਂ ਟਿਫਿਨ 'ਚ ਪੈਕ ਕਰੋ ਤੇ ਭਾਵੇਂ ਲੰਚ ਬਾਕਸ ਵਿੱਚ ਪੈਕ ਕਰਕੇ ਦਵੋ, ਬੱਚਿਆਂ ਦੇ ਟਿਫਿਨ ਵਿੱਚ ਪੈਕ ਕਰਕੇ ਦਵੋ, ਸਭ ਨੂੰ ਬਹੁਤ ਹੀ ਸਵਾਦ ਲੱਗੇਗੀ। ਤੇ ਜ਼ਰੂਰੀ ਨਹੀਂ ਹੈ ਕਿ ਇੱਕੋ ਤਰ੍ਹਾਂ ਦੀ ਸਬਜ਼ੀ ਬਣਾਈ ਜਾਵੇ, ਕਦੀ ਕਦੀ ਸਬਜ਼ੀ ਨੂੰ ਬਦਲ ਬਦਲ ਕੇ ਵੀ ਬਣਾ ਲੈਣਾ ਚਾਹੀਦਾ। ਸਬਜ਼ੀ ਬਹੁਤ ਸਵਾਦ ਲੱਗਦੀ ਹੈ। ਲੰਚ 'ਚ ਬਣਾਓ, ਡਿਨਰ 'ਚ ਬਣਾਓ ਤੇ ਭਾਵੇਂ ਦਾਲ ਚੌਲ ਨਾਲ ਸਾਈਡ ਡਿਸ਼ ਤੇ ਬਣਾਓ, ਸਾਰੇ ਬਹੁਤ ਹੀ ਖੁਸ਼ ਹੋ ਕੇ ਖਾਣਗੇ, ਕਿਉਂਕਿ ਜਿਨ੍ਹਾਂ ਨੂੰ ਤੇ ਮਸ਼ਰੂਮ ਪਸੰਦ ਹੈ ਉਹਨਾਂ ਨੂੰ ਤੇ ਇਹ ਸਬਜ਼ੀ ਬਹੁਤ ਜ਼ਿਆਦਾ ਪਸੰਦ ਆਉਣ ਵਾਲੀ ਹੈ। ਤੇ ਜੇ ਰੈਸਿਪੀ ਤੁਹਾਨੂੰ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।